ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਮੈਂ ਆਪਣੇ ਆਪ ਇੱਕ ਸਿੱਖ ਹੋਂਦ ਦੇ ਨਾਤੇ ਤੇ ਜਥੇਬੰਦੀ ਜਿਹੜੀ ਸਿੱਖຊਨ ਫੈਡਰੇਸ਼ਨ ਉਹਦਾ ਸੇਵਾਦਾਰ ਹੋਂਦ ਦੇ ਨਾਤੇ ਅੱਜ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਚਾਣਨ ਕਰਾਉਣਾ ਚਾਹੁੰਦੇ ਆ ਕਿ ਭਾਈ ਅਮਰਪਾਲ ਸਿੰਘ ਜਿਹੜੇ ਕਿ ਪਿਛਲੇ ਦਿਨੀ ਖਡੂਰ ਸਾਹਿਬ ਤੋਂ ਚੋਣ ਜਿੱਤੇ ਸਨ ਰੋਜ਼ ਹਰ ਰੋਜ਼ ਨਵੀਂ ਖਬਰ ਦਿੱਤੀ ਜਾਂਦੀ ਆ ਉਹਨਾਂ ਦੀ ਸੌਹ ਚੁੱਕਣ ਲਈ ਅੜਿੱਕਾ ਬਣ ਰਹੀਆਂ ਸਰਕਾਰਾਂ ਕਾਹ ਹੈ ਪੰਜਾਬ ਸਰਕਾਰ ਆ ਤੇ ਚਾਹੇ ਕੇਂਦਰ ਸਰਕਾਰ ਆ ਇਹਦੇ ਵਿਚਕਾਰ ਕੀ ਫੈਸਲਾ ਵਾ ਕੀ ਇਹਨਾਂ ਦਾ ਆਪਸੀ ਮਸਲਾ ਅਸੀਂ ਨਹੀਂ ਜਾਣਦੇ ਪਰ ਅਸੀਂ ਇਹ ਸਮਝਦੇ ਆ ਕਿ ਅਮਰਪਾਲ ਸਿੰਘ ਜੀ ਦੀ ਸੋਚ ਕੌਣ ਵਿੱਚ ਦੋਨੇ ਸਰਕਾਰਾਂ ਅੜਿੱਕਾ ਬਣ ਰਹੀਆਂ ਨੇ ਤੇ ਇਹ ਚ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਲੋਕਾਂ ਦਾ ਇੱਕ ਮਤ ਆ ਉਸ ਮਤ ਨੂੰ ਉਸ ਦਾ ਕਤਲ ਕੀਤਾ ਜਾ ਰਿਹਾ ਲੋਕ ਮਤ ਦਾ ਤੇ ਉਹਦੇ ਨਾਲ ਦੀ ਨਾਲ ਜਿਹੜਾ ਮਨੁੱਖੀ ਹੱਕ ਆ ਜਿਹੜੇ ਜਿਹੜੇ ਇੱਕ ਚੋਣੇ ਜਾਣ ਤੋਂ ਬਾਅਦ ਇਸੇ ਬੰਦੇ ਨੂੰ ਪ੍ਰਾਪਤ ਹੁੰਦੇ ਆ ਉਸ ਦਾ ਵੀ ਕਾਣ ਕੀਤਾ ਜਾ ਰਿਹਾ ਤੇ ਇਹ ਗੱਲ ਕਲੀਅਰ ਆ ਕਿ ਜਦੋਂ ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਉਸ ਸਵਿਧਾਨ ਦੇ ਉਸ ਸਹਿਮਤੀ ਨਾਲ ਜਿਹੜੀ ਚੋਣ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਤੇ ਉਸ ਉਹਨਾਂ ਦੀ ਜਿੱਤਣ ਤੋਂ ਬਾਅਦ ਉਹਨਾਂ ਦੇ ਸਤਕਾਰਯੋਗ ਮਾਤਾ ਜੀ ਉਹਨਾਂ ਦੇ ਪਿਤਾ ਜੀ ਤੇ ਬੀਬੀ ਖਾਲੜਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਰਾਈ ਇਹ ਗੱਲ ਦੱਸਤੀ ਸੀ ਕਿ ਸਵਿਧਾਨ ਦੇ ਸਿਸਟਮ ਦੇ ਨਾਲ ਹੀ ਅਸੀਂ ਚੱਲਾਂਗੇ ਤੂ ਇਸ ਗੱਲ ਤੇ ਸਰਕਾਰ ਨੂੰ ਕਾਹਦਾ ਖਤਰਾ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਤਰਾ ਨਹੀਂ ਹੈ ਇੱਕ ਹੱਕ ਹੈ ਖੜੂਰ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਮੱਦਤਾ ਅਸੀਂ ਡੈਮੋਕ੍ਰੇਸੀ ਜੇ ਕਹਿੰਦੇ ਆ ਤੇ ਸਾਨੂੰ ਇਸ ਡੈਮੋਕ੍ਰੇਸੀ ਦਾ ਮਾਣ ਰੱਖਣਾ ਚਾਹੀਦਾ ਇਸ ਦੇਸ਼ ਦੇ ਅੰਦਰ ਭਾਵੇਂ ਕਿ ਸਿੱਖਾਂ ਲਈ ਡੈਮੋਕ੍ਰੇਸੀ ਜਿਹੜੀ ਆ ਉਹਦੇ ਮਾਇਨੇ ਕੁਝ ਹੋਰ ਨੇ ਪਰ ਫਿਰ ਵੀ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਕਿ ਤੁਰੰਤ ਉਹਨਾਂ ਨੂੰ ਸੌਂਚਕਾਈ ਜਾਵੇ ਤੇ ਉਹ ਜਿੰਨੇ ਉਹ ਬੰਦੀ ਸਿੰਘ ਨੇ ਉਥੇ ਜਿਵੇਂ ਪਹਿਲਾਂ ਵੀ ਅਸੀਂ ਅਪੀਲ ਕੀਤੀ ਆ ਕਿ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਦਾ ਪੰਜਾਬ ਦੀ ਜੇਲ੍ਹ ਵਿੱਚ ਫਿਰ ਉਹਨਾਂ ਨੂੰ ਰਿਹਾਅ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਆ ਉਹਨਾਂ ਨੇ ਆਪਣਾ ਉਹਨਾਂ ਦੇ ਲਈ ਮਤ ਦਿੱਤਾ ਜੀ ਜਿਹੜੇ ਭਾਜਪਾ ਦੇ ਆ ਮੈਂ ਕਿਹਾ ਕਿ ਜੇ ਨਮਾਜ਼ ਪੜ੍ਹਨੀ ਚਾਹਿਆ ਜਾਂਦੇ ਫਿਰ ਯੋਗ ਕਰਨਾ ਕਿ ਉਹਨਾਂ ਦਾ ਪੱਤ ਜਿਤਾਈ ਹੈ ਕਿ ਉਹ ਵੀ ਸਿੱਖ ਨੇ ਮर्यादा ਬਣਾ ਵੇਖੋ ਮੈਂ वैसे योगा करले हर रोज दे जेड़े ट्वीट रे या ओन्ना दी कोई ए, कोई ओन्ना दी पोस्ट ਆ ਮੈਂ ਉਹਨੂੰ ਜ਼ਰੂਰੀ ਨਹੀਂ ਸਮਝਦਾ ਕਿ ਉਹਦੇ ਬਾਰੇ ਚ ਕੋਈ ਗੱਲ ਕੀਤੀ ਜਾਵੇ ਕਿਉਂਕਿ ਉਹ ਸਾਰਾ ਕੁਛ ਉਹਦਾ ਪੁਰਾਣਾ ਹੀ ਆ ਤੇ ਅਸੀਂ ਆਪਣਾ ਪੱਖ ਸੌਣੀ ਕਮੇਟੀ ਦੱਸ ਚੁੱਕੀ ਆ ਰਾਜੂ ਜੀ ਨੇ ਇੱਕ ਚਿੱਠੀ ਜਾਰੀ ਕੀਤੀ ਆ ਜਿਹੜੀ ਕਾਲ ਤਖਸਾਲ ਦੇ ਜ਼ਿਕਰ ਨਾਲ ਪਾਈ ਆ ਉਹਨੇ ਮੈਂ ਰਾਜੂ ਜੀ ਦਾ ਤਹਿਤ ਤੋਂ ਸਤਿਕਾਰ ਕਰਦਾ ਤੇ ਮੀਡੀਆ ਦੇ ਵਿੱਚ ਖੁੱਲਕੇ ਉਹਨਾਂ ਦੀ ਇਸ ਗੱਲ ਦਾ ਮੈਂ ਸਮਰਥਨ ਕਰਦਾ ਉਹਨਾਂ ਦਾ ਸਤਿਕਾਰ ਕਰਦਾ ਜਿਹਦੇ ਚ ਉਹਨਾਂ ਨੇ ਮੁੱਢੋਂ ਭਾਵੇਂ ਕਿ ਉਹ ਭਾਜਪਾ ਦੇ ਇੱਕ ਬڑے ਨਾਮਵਰ ਲੀਡਰ ਨੇ ਉਹਨਾਂ ਨੇ ਮੰਡੋਂ ਇਹ ਗੱਲ ਕਹੀ ਹੈ ਕਿ ਬਹੁਤ ਗਲਤ ਗੱਲ ਕੀਤੀ ਹੈ ਅਰਚਨਾ ਨੇ ਜੋ ਕੀਤਾ ਉਹ ਗਲਤ ਕੀਤਾ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਸ ਚਿੱਠੀ ਦੇ ਵਿੱਚ ਦਰਜ ਕੀਤਾ ਦੂਸਰਾ ਉਹਨਾਂ ਨੇ ਇੱਕ ਸ਼ੰਕਾਜਾਰ ਕੀਤੀ ਹੈ ਇਹ ਕਨਫਰਮੇਸ਼ਨ ਮੰਗੀ ਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਵੈਸੇ ਇਹ ਜਿਹੜਾ ਸਵਾਲ ਆ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਚਿੱਠੀ ਪਾਈ ਆ ਪਰ ਮੇਰੀ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਇੱਥੇ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਪਿਛਲੇ ਸਮੇਂ ਕੁਝ ਮੁਸਲਮਾਨ ਭਰਾ ਆਏ ਸੀ ਜਿਨ੍ਹਾਂ ਨੇ ਬਾਹਰ ਜਿਹੜਾ ਖੁਆਰੇ ਕੋਲੇ ਇੱਥੇ ਉਹਨਾਂ ਨੇ ਇੱਕ ਆਪਣਾ ਜਿਹੜੀ ਆ ਨਮਾਜ਼ ਪੜ੍ਹੀ ਸੀ ਸੋ ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਜਿਹੜੀ ਨਮਾਜ਼ ਆ ਇਹ ਰੱਬ ਦੀ ਇਬਾਦਤ ਆ ਇਹ ਜਿਹੜਾ ਯੋਗਾ ਵਾ ਇਹ ਇੱਕ ਇੱਕ ਜਿਵੇਂ ਕਹਿੰਦੇ ਕਸਰਤ ਦੀ ਪ੍ਰਕਿਰਿਆ ਵਾ ਸੋ ਮੈਂ ਫਿਰ ਇਹ ਕਹਿਣਾ ਕਿ ਅਸੀਂ ਬੇਲੋੜਾ ਬਵਾਦ ਨਹੀਂ ਪੈਣਾ ਚਾਹੁੰਦੇ ਜੋ ਉਹਨਾਂ ਨੇ ਕੀਤਾ ਉਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਮਨ ਲੋ ਗੱਲ ਕੀਤੀ ਆ ਦੇ ਪ੍ਰਸ਼ਾਸਨ ਉਹਦੇ ਬਾਰੇ ਕੀ ਫੈਸਲਾ ਲੈ ਰਿਹਾ ਕਦੋਂ ਸੱਦ ਰਿਹਾ ਕੀ ਨਹੀਂ ਸੱਦ ਰਿਹਾ ਅਸੀਂ ਸਿੱਖ ਜਿਹੜਾ ਸਿੱਖਾਂ ਦੇ ਮਨਾ ਵਿੱਚ ਜਿਹੜਾ ਰੋਹ ਸੀਗਾ ਉਸ ਦੇ ਮਦੇ ਨਜ਼ਰ ਤੇ ਸਾਡਾ ਜਿਹੜਾ ਬਣਦਾ ਫਰ ਸੀ ਉਹ ਅਸੀਂ ਕੀਤਾ ਵਾ ਸਾਡੇ ਲਈ ਅਰਚਨਾ ਜਿਹੜੀ ਆ ਉਹਦੇ ਨਾਲ ਨਿੱਜੀ ਤੌਰ ਤੇ ਸਾਡਾ ਉਸ ਦੇ ਨਾਲ ਕੋਈ ਮਸਲਾ ਨਹੀਂ ਬਾਕੀ ਇਸ ਮਾਮਲੇ ਬਾਰੇ ਜਿਹੜਾ ਸਿੰਘ ਸਾਹਿਬ ਹੀ ਆਪਣਾ ਕੋਈ ਵਿਚਾਰ ਜਣਾਵਾ ਆਖਰੀ ਵਿਚਾਰ ਉਹ ਦੇ ਸਕਦੇ ਦੇਰੋਂ ਦਾ ਪ੍ਰਚਾਰ ਅਧਿਕਾਰ ਨੂੰ ਲੈ ਕੇ ਲਗਾਤਾਰ ਹੀ ਪੋਸਟਾਂ ਜਾਰੀ ਕਰ ਰਹੇ ਨੇ ਅੱਜ ਦਿਨ ਫੋਟੋਆਂ ਵਾਇਰਲ ਹੋਈਆਂ ਕਦੀ ਸੂਤ ਪਾ ਕੇ ਮੈਂ ਸੇਵਾ ਕੀਤੀ ਮੈਂ ਕਿਥੋਂ ਦੀ ਪੇਟਾ ਵੀ ਦਿੱਤੀ ਐ ਮੈਂ ਪ੍ਰਸ਼ਾਦ ਵੀ ਲੈ ਕੇ ਗਈ ਇਸ ਸਿੱਖ ਮਾਤਾ ਉਹ ਜੀ ਹੋ ਗਈ ਕਿ ਸਾਨੂੰ ਇਸ ਤਰ੍ਹਾਂ ਵਿਰੋਧ ਕਰਨਾ ਪੈ ਰਿਹਾ ਹੈ ਪਰਚਾਰਕ ਨੇ ਉਹਨੂੰ ਹਰ ਇੱਕ ਦੇ ਮੰਦਰ ਦੇ ਦੇਖੋ ਜੀ ਇਹਦੇ ਲਈ ਤਾਂ ਪ੍ਰਸ਼ਾਸਨ ਨੇ ਕੀ ਕਰਨਾ ਉਹ ਕਰੇਗਾ ਉਹ ਇੱਥੇ ਆਏ ਸੇਵਾ ਕੀਤੀ ਆ ਕਿਸ ਭਾਵਨਾ ਨਾਲ ਸੇਵਾ ਕੀਤੀ ਆ ਜਿਹੜਾ ਵੀ ਇੱਥੇ ਆਉਂਦਾ ਲੱਖ ਦੇ ਕਰੀਬ ਪਾਣੀ ਆਉਂਦਾ ਤੇ ਉਹ ਆਪਦੀ ਜਿਸ ਤਰ੍ਹਾਂ ਦੀ ਮਨਛਾ ਲੈ ਕੇ ਆਉਂਦਾ ਉਹ ਜੇ ਉਹ ਫਲ ਪ੍ਰਾਪਤ ਕਰਕੇ ਆਉਂਦਾ ਅਸੀਂ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨਾ ਚਾਹੀਦੇ ਦੂਸਰੀ ਗੱਲ ਜਿਹੜੀ ਕਿ ਆਮ ਹੁਣ ਇੱਕ ਇੱਕ ਮਾਹੌਲ ਬਣਾਇਆ ਜਾ ਰਿਹਾ ਜਿਹੜਾ ਕਿ ਪਹਿਲਾਂ ਵੀ ਇੱਕ ਮੰਜੀ ਜਿਹੜੀ ਆ ਉਹ ਕਿਨਾ ਰਿਟਰੀਟ ਤੋਂ ਆਉਂਦੀ ਆ ਤੇ ਇੱਥੇ ਆਉਂਦੀ ਆ ਉਹ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਉਹ ਵੀ ਇੱਕ ਬਹੁਤ ਵੱਡਾ ਵਿਵਾਦ ਬੀ ਲੋੜਾ ਖੜਾ ਕੀਤਾ ਤੁਸੀਂ ਦੇਖੋ ਕਿ ਅਰਸ਼ਦੀਪ ਸਿੰਘ ਕੈਸ਼ ਸ਼ਰਦੰਦਾ ਤੇ ਉਹਨੂੰ ਪਾਕਿਸਤਾਨੀ ਤੇ ਖਾਲਸਤਾਨੀ ਕਹਿੰਦਾ ਉਹਦੋਂ ਵੀ ਇਹੋ ਜਿਹਾ ਰੌਲਾ ਪੈ ਗਿਆ ਹਣ ਵੀ ਬਹੁਤ ਜ਼ੋਰ ਲੱਗਾ ਇਸ ਗੱਲ ਦਾ ਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਪੈਦਾ ਕੀਤਾ ਜਾਵੇ ਜਦੋਂ ਕਿ ਅਰਚਨਾ ਦੇ ਸ਼ਬਦਾਵਲੀ ਵੀ ਇਹ ਹੈ ਕਿ ਮੈਂ ਇੱਕ ਹਿੰਦੂ ੜਕੀ ਕਹਿ ਰਹੀ ਆ ਪਰ ਚਲੋ ਖੈਰ ਅਸੀਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇਸ ਸਾਰਾ ਤੁਰੇ ਨੇ ਸਿੱਖਾਂ ਜਿਹੜਾ ਸਿੱਖਾਂ ਦਾ ਫਰਜ਼ ਆ ਤੇ ਸਿੱਖਾਂ ਦਾ ਕਰਮ ਆ ਉਹ ਕਿਸੇ ਧਰਮ ਦੀ ਤੋਹੀਨ ਨਹੀਂ ਕਰਦੇ ਕਿਸੇ ਧਰਮ ਦੇ ਪ੍ਰਬੰਧ ਵਿੱਚ ਦਖਲ ਨਹੀਂ ਦਿੰਦੇ ਕਿਸੇ ਧਰਮ ਦੀ ਮਰਜ਼ਾਦਾ ਵਿੱਚ ਜਾ ਕੇ ਉਹ ਡੰਡਾਰੀ ਡੋਂਗੇ ਨਾ ਸਿੱਖ ਨੇ ਇਸ ਤਰ੍ਹਾਂ ਦਾ ਕੀਤਾ ਨਾ ਕਰਨਾ ਕਿਉਂਕਿ ਗੁਰੂ ਨੇ ਸਾਨੂੰ ਇਹ ਜਿਹਾ ਬਲ ਬਖਸ਼ਿਆ ਇਸ ਗੱਲ ਦੀ ਸਮਤਵੀ ਦਿੱਤੀ ਆ ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਮੈਂ ਆਪਣੇ ਤੌਰ ਤੇ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਕਿ ਇਸ ਨੂੰ ਵਿਵਾਦ ਨੂੰ ਹਿੰਦੂ ਸਿੱਖ ਵਿਵਾਦ ਬਣਾਉਣ ਵਾਲੇ ਲੋਕ ਇਸ ਗੱਲ ਤੋਂ ਬਾਹਰ ਜਾਣ ਉਹ ਨਸ਼ਰ ਹੋ ਚੁੱਕੇ ਨੇ ਤੇ ਲੋਕਾਂ ਨੇ ਮੈਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਆ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਗੱਲ ਨੂੰ ਕੰਡਮ ਕੀਤਾ ਤੇ ਜਿਹੜੇ ਇਸ ਨੂੰ ਵੱਡਾ ਮੋੜ ਦੇਣਾ ਚਾਹੁੰਦੇ ਆ ਉਹ ਉਹ ਬਾਜਾਉਣ ਇਸ ਗੱਲ ਤੇ ਲੋਕਾਂ ਦੀ ਅੱਖ ਉਹਨਾਂ ਤੇ ਟਿੱਗੀ ਹੋਈ ਆ ਤੇ ਉਹਨਾਂ ਨੂੰ ਚੰਗਾ ਨਹੀਂ ਕਰ ਰਹੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਪਣਾ ਮਤ ਦਰਜ ਕਰਤਾ ਗਰੀਬਾਤਾ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗੱਲ ਕੀਤੀ ਆ ਅਗਰ ਸੌ ਨਹੀਂ ਚੱਕਦੇ ਉਹ ਜੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਨਹੀਂ ਸ਼ਿਫਟ ਕੀਤਾ ਜਾਂਦਾ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਬੰਦੀ ਵੱਲੋਂ ਜਾਂ ਐਸਪੀਸੀ ਵੱਲੋਂ ਕੋਈ ਉਚਿਤ ਕਦਮ ਚੁੱਕੇ ਜਾ ਸਕਦੇ। ਦੇਖੋ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਆਪਣੀ ਇੱਕ ਨਿੱਜੀ ਹਸિયਤ ਕਿ ਨਾ ਇੱਕ ਸਿੱਖੋਂ ਦੇ ਨਾਤੇ ਤੇ ਜਥੇਬੰਦੀ ਸਿੱਖੋਂ ਫੈਡਰੇਸ਼ਨ ਦੇ ਨਾਤੇ ਜ਼ਿਕਰ ਕਰ ਰਿਹਾ। ਅਸੀਂ ਪਹਿਲਾਂ ਵੀ ਇਸ ਠੀਕ ਹੈ ਇੱਕ ਪਾਰਟੀ ਆ ਮੈਂ ਕਾਲੀਦਾਲ ਨਾਲ ਸੋਚ ਨਾਲ ਸੰਬੰਧਤ ਆ। ਮੈਂ ਇਸ ਗੱਲ ਦੇ ਲਈ ਕਿਉਂਕਿ ਪਾਰਟੀ ਨੇ ਇੱਕ ਫੈਸਲਾ ਕੀਤਾ ਸੀ ਉਹ ਸਪੈਸ਼ਲੀ ਤੋਂ ਮੈਂ ਬਾਹਰ ਨਹੀਂ ਜਾਂਦਾ ਪਰ ਮੈਂ ਉਸ ਟਾਈਮ ਵੀ ਇਸ ਗੱਲ ਦੀ ਮੁਖਾਲਫਤ ਨਹੀਂ ਕੀਤੀ। ਜੇ ਜਿਹੜੀ ਕਿਉਂ ਲੜੀ ਗਈ ਆ ਉਹ ਠੀਕ ਆ। ਉਹ ਤੋਂ ਬਾਅਦ ਜਿਹੜੇ ਵਿਚਾਰ ਹੋਏ ਨੇ ਉਹ ਵੀ ਕਿਨਾਂ ਪਾਰਟੀਆਂ ਦੇ ਅੰਦਰ ਆਪਸੀ ਕਈ ਤਰ੍ਹਾਂ ਦੇ ਵਿਚਾਰ ਹੋਏ ਨੇ ਤੋਂ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਕਿਉਂਕਿ ਲੋਕਾਂ ਨੇ ਇੱਕ ਮੱਦ ਦਿੱਤਾ ਇਸ ਕਰਕੇ ਉਹਨਾਂ ਦੇ ਲਈ ਸਾਡੇ ਮੰਤ ਸਰਕਾਰ ਆ ਤੇ ਉਹ ਇੱਕ ਨੌਜਵਾਨ ਹੈ ਚੋਣ ਲੜਨ ਤੋਂ ਪਹਿਲਾਂ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਜਿਹੜਾ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਇੱਕ دہشت ਪੈਦਾ ਕੀਤੀ ਗਈ ਉਸ ਦਾ ਵਿਰੋਧ ਪਹਿਲਾਂ ਵੀ ਕੀਤਾ ਸੀ ਉਹਨਾਂ ਦੀ ਰਿਹਾਈ ਦੀ ਗੱਲ ਪਹਿਲਾਂ ਵੀ ਕਰਦੇ ਸੀ ਅੱਜ ਵੀ ਰਿਹਾਈ ਦੀ ਗੱਲ ਕਰ ਰਹੇ ਹਾਂ ਇਹ ਨਹੀਂ ਹੈ ਕਿ ਉਹ ਐਮਪੀ ਬਣ ਗਏ ਨੇ ਤੇ ਤਾਂ ਅਸੀਂ ਕਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਜਥੇਬੰਦਕ ਤੌਰ ਤੇ ਫੈਡਰੇਸ਼ਨ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਸੀ ਤੇ ਅਸੀਂ ਆਪਣੇ ਤੌਰ ਤੇ ਆਵਾਜ਼ ਵੀ ਬੁਲੰਦ ਕੀਤੀ ਸੀ ਮੁੱਖ ਦੋਸ਼ੀ ਕਿਹਨੂੰ ਮੰਨਦੇ ਹੋ ਤੁਸੀਂ ਕਾਹਨੂੰ ਸੋਚ ਰਹੇ ਹੋ ਦੇਖੋ ਦੋਨੋਂ ਸਰਕਾਰਾਂ ਹੀ ਆ ਸਰਕਾਰਾਂ ਦਾ ਹੀ ਫਰਜ਼ ਹੁੰਦਾ ਕਿ ਕੇਂਦਰ ਦੀ ਸਰਕਾਰ ਉਹਨਾਂ ਦਾ ਜਿਹੜਾ ਸਪੀਕਰ ਆ ਉਹ ਆਪਣੇ ਕਿਹਨਾ ਇੱਕ ਜਿਹੜੇ ਚੁਣੇ ਹੋਏ ਐਮਪੀ ਨੂੰ ਸਾਂਝ ਚ ਕਾਉਣ ਦਾ ਰਸਤਾ ਕਿਉਂ ਨਹੀਂ ਪਧਰਾ ਕਰਦਾ ਤੇ ਸਰਕਾਰ ਜਿਹੜੀ ਆ ਪੰਜਾਬ ਦੀ ਉਹ ਆਪਣੀ ਡਿਊਟੀ ਕਿਉਂ ਨਹੀਂ ਨਿਭਾਰੀ ਸਾਨੂੰ ਇਸ ਗੱਲ ਬਾਰੇ ਹਾਲੇ ਪੂਰਾ ਨਹੀਂ ਪਤਾ ਪਰ ਦੋਨੇ ਸਰਕਾਰਾਂ ਹੀ ਇਸ ਦੇ ਵਿੱਚ ਦੋਸ਼ੀ ਹਨ ਦੇਖ ਲੀਗਲ ਪੈਨਲ ਦਾ ਗਠਨ ਕੀਤਾ ਸੀ ਕੋਰ ਪੈਨਲ ਬਣੇ ਤੁਨਾ ਜੀ ਸਿਆਪਾਪਾ ਨੰਬਰ ਸਰ ਕੌਂਸਲਟੀ ਦੀ ਸ਼ਾਮਿਲ ਹੈ ਹਜੇ ਤੱਕ ਕੋਰ ਫੈਸਲੇ ਨੇ ਆਪਣੇ ਕੋਈ ਲੀਗਲ ਸਰਪੋਤ ਪੇਸ਼ ਨਹੀਂ ਕੀ ਸ਼ੋਭੇ ਕਿ ਉਹ ਸਰਦਾ ਕੀ ਨਹੀਂ ਹੋ ਸਕਦਾ ਕਿਉਂ ਨਹੀਂ ਹੋ ਰਿਹਾ ਦੇਖੋ ਜੀ ਅਮਰਤਪਾਲ ਸਿੰਘ ਦੇ ਬਾਰੇ ਦੇ ਵਿੱਚ ਇੱਕ ਸਿੱਖ ਭਾਵਨਾ ਹੋਣ ਦੇ ਨਾਤੇ ਸਾਰੇ ਹੀ ਸਿੱਖ ਚਾਹੁੰਦੇ ਆ ਕਿ ਉਸ ਦੀ ਰਿਹਾਈ ਕੀਤੀ ਜਾਵੇ ਪੈਨਲ ਦੀ ਗੱਲ ਸੁਣ ਲਓ ਕਿ ਜਦੋਂ ਉਹਨੂੰ ਡਿਬੜੂਗੜ ਲਗਾਇਆ ਲਜਾਇਆ ਗਿਆ ਤੇ ਜਿਹਨਾਂ ਦਾ ਨਾਮ ਤੁਸੀਂ ਲੈ ਰਹੇ ਹੋ ਸਿਆਲਕਾ ਸਾਹਿਬ ਦਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਸ਼ਿੰਦਰ ਸਿੰਘ ਢਾਬੀ ਸਾਹਿਬ ਨੇ ਇੱਕ ਪੈਨਲ ਬਣਾਇਆ ਜਿਹਦੇ ਸਿਆਲਕਾ ਸਾਹਿਬ ਆਪੂ ਸੀ ਤੇ ਨਾਲ ਹੋਰ ਵੀ ਜਿਹੜੇ ਵਕੀਲ ਸੀ ਇਹ ਸਭ ਤੋਂ ਪਹਿਲਾ ਕਾਰਜ ਸ਼ਰੋਣੀ ਕਮੇਟੀ ਨੇ ਕੀਤਾ ਕਿ ਇੱਥੋਂ ਦੇ ਡੀਸੀ ਤੋਂ ਇਜਾਜ਼ਤ ਲੈ ਕੇ ਮੁਲਾਕਾਤ ਕੀਤੀ ਮੁਲਾਕਾਤਾਂ ਦੀ ਸ਼ੁਰੂਆਤ ਸ਼ਰੋਣੀ ਕਮੇਟੀ ਨੇ ਕਰਵਾਈ ਉਹ ਉਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਇੱਥੋਂ ਲਿਜਾਣ ਦਾ ਪ੍ਰਬੰਧ ਕੀਤਾ ਤੇ ਅਸੀਂ ਇਹ ਅਪੀਲ ਕੀਤੀ ਕਿ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਜਿਵੇਂ ਜਿਵੇਂ ਸਾਨੂੰ ਹੁਕਮ ਲਾਉਣਗੇ ਅਸੀਂ ਉਹਦੇ ਲਈ ਹਾਜ਼ਰ ਹਾਂ ਪਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਵਕੀਲ ਜਿਹੜੇ ਆ ਉਹ ਇਹ ਲੜਾਈ ਲੜ ਰਹੇ ਆ ਅਸੀਂ ਉਹਨਾਂ ਨੂੰ ਬੇਨਤੀ ਕਰਤੀ ਜਿੱਥੇ ਤੁਹਾਨੂੰ ਸਾਡਾ ਸਹਿਯੋਗ ਚਾਹੀਦਾ ਅਸੀਂ ਹਾਜ਼ਰ ਹਾਂ ਅਸੀਂ ਉਹਨਾਂ ਤੋਂ ਬਾਹਰ ਹੋ ਕੇ ਇਸ ਮਾਮਲੇ ਦੇ ਵਿੱਚ ਕੱਲ ਨੂੰ ਕੋਈ ਅਭਿਨਵੀ ਜਾਂ ਉੱਚਨੀ ਜੁਂਦੀ ਆ ਉਸ ਗੱਲ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ ਪਰ ਆਰੰਭ ਤਾਂ ਜਿਹੜੀ ਅਸੀਂ ਕੀਤੀ ਸੀ ਕਿਉਂਕਿ ਵਕਾਲਤ ਵਕੀਲਾਂ ਨੇ ਜਿਹੜੀ ਆ ਉਹਨਾਂ ਦੀ ਮੁਲਾਕਾਤ ਵਾਸਤੇ ਰਾਹ ਖੋਲਿਆ ਉਹ ਉਹਨਾਂ ਦੀ ਜਿਹੜੀ ਆ ਜਿਹੜੀ ਅੱਗੇ ਲੜਾਈ ਲੰਢੀ ਦਾ ਰਾਹ ਖੋਲਿਆ ਤੋ ਅਸੀਂ ਨਹੀਂ ਕਹਿੰਦੇ ਕਿ ਉਹ ਆਪਣੇ ਵਕੀਲ ਦੇ ਮਤਲਬ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜਦੋਂ ਵੀ ਸਾਨੂੰ ਉਹਨਾਂ ਦਾ ਪਰਿਵਾਰ ਹੁਕਮ ਲਾਏਗਾ ਸ਼ਰੂਨੀ ਕਮੇਟੀ ਨੂੰ ਕਿਉਂਕਿ ਬੜੇ ਲੰਬੇ ਸਮੇਂ ਤੋਂ ਉਸਦਾ ਪੂਰਾ ਸਹਿਯੋਗ ਚ ਉਹਨਾਂ ਨੇ ਇੱਥੇ ਧਰਨਾ ਲਾਇਆ ਹਰ ਤਰੀਕੇ ਨਾਲ ਸ਼ਰੂਨੀ ਕਮੇਟੀ ਉਹਨਾਂ ਦੇ ਨਾਲ ਖੜੀ ਅਸੀਂ ਹਾਜ਼ਰ ਰਹੇ ਅੱਜ ਵੀ ਅਸੀਂ ਹਾਜ਼ਰ ਹਾਂ ਤੋ ਉਹ ਜਦੋਂ ਵੀ ਸਾਨੂੰ ਕਹਿਣਗੇ ਸਾਡੇ ਵੱਲੋਂ ਉਹਨਾਂ ਨੂੰ ਇਹ ਖੁੱਲੀ ਬੇਨਤੀ ਵੀ ਆ ਤੇ ਅਸੀਂ ਆਸ ਵੀ ਕਰਾਂਗੇ ਜਿੱਤੇ ਸਾਡੇ ਲੋਕ ਸਮਝੋਗੇ ਅਸੀਂ ਲੜਾਈ ਲੜਾਂ ਜੋ ਵੀ ਸਾਹਮਣੇ ਆਇਆ ਸ਼ਰੂਨੀ ਕਮੇਟੀ ਦੀ ਪੂਰਤਕ ਹੁਣ ਸ਼ੋਨੀ ਜੀ ਦੀ ਜੀਚ ਆ ਸਾਹਮਣੇ ਆਈ ਗਿਆ ਲੱਗ ਕੇ ਤੁਸੀਂ ਉਹ ਸਪੋਰਟ ਗੱਲ ਕਰਦੇ ਤੁਸੀਂ ਅਕਾਲੀ ਦਰਬਾਰ ਦੇ ਨਾਲ ਦੇ ਸੰਬੰਧ ਤੋਂ ਅਕਾਲੀ ਦਰਬਾਰ ਇਸ ਬਾਰੇ ਚੁੱਪ ਅਕਾਲੀ ਕਨੇਕ ਟੇਰਿਆ 86 ਟੇਰਿਆ ਖੇਤਰੀ ਪਾਰਟੀ ਹੈ ਉਹਦੀ ਚੁੱਪ ਜਿਹੜੀ ਆ ਉਹ ਪਿਆਰ ਰੱਖ ਮੈਨੂੰ ਲੱਗਦਾ ਚੁੱਪ ਨਹੀਂ ਹੈਗੀ ਅੱਪਰ ਸੋਬ ਚੌਥੇ ਹੀ ਬਿਆਨ ਆਇਆ ਸਰਦਾਰ ਸੁਖਬੀ ਸਿੰਘ ਬਾਦਲਾ ਉਹਦੇ ਚ ਉਹਨਾਂ ਨੇ ਕਿਹਾ ਕਿ ਹੋ ਸਕਦਾ ਵਿਚਾਰਾਂ ਦਾ ਵਖਰੇਵਾ ਆਪਣੀ ਜਗ੍ਹਾ ਹੋਵੇ ਪਰ ਜਿਹੜੀ ਇਹ ਜਾਤੀ ਹੋ ਰਹੀ ਹੈ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹਨਾਂ ਨੂੰ ਜਬਰੀ ਗੇਲ ਚ ਬੰਦ ਕੀਤਾ ਹੋਇਆ ਵੱਡਾ ਮਤ ਉਹਨਾਂ ਨੂੰ ਮਿਲ ਗਿਆ ਤਾਂ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਇੱਕ ਪਾਰਟੀ ਦੇ ਪ੍ਰਧਾਨ ਵੱਲੋਂ ਕੀਤੀ ਉਹਦੀ ਗੱਲ ਮਿਲਣਾ ਦਾ ਇਹ ਬਹੁਤ ਮਹੱਤਵ ਰੱਖਦੀ ਹੈ ਸੋ ਅਸੀਂ ਜਿਹੜੇ ਕਾਲੀ ਸੋਚ ਵਾਲੇ ਲੋਕਾਂ ਆ ਆਪਣੇ ਦੌਰ ਤੇ ਤਾਂ ਕਹਿ ਹੀ ਰਹੇ ਆ ਤੇ ਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਆਪਣੇ ਆਪ ਚ ਵੱਡਾ ਮਤ ਹੈ